ਕੀਤਿਆਂ ਗੰਗਾ ਤੀਰ ਜੋ ਘਰ ਕਰੈ ਪੀਵੈ ਨਿਰਮਲ ਰੇਰ ਨੀਰ। ਭਗਤ ਕਬੀਰ ਸਾਹਿਬ ਕਹਿੰਦੇ ਗੰਗਾ ਦੇ ਪਾਣੀ ਨੂੰ ਸ਼ੁੱਧ ਮੰਨਿਆ ਜਾਂਦਾ ਹੈ। ਉਹ ਧਰਤੀ ਦਾ ਔਰਾ ਬੜਾ ਸ਼ੁੱਧ ਹੈ। ਭਾਵੇਂ ਕਹਿੰਦੇ ਗੰਗਾ ਰੂਪੀ ਤੀਰਥ ਤੇ ਜਾ ਕੇ ਘਰ ਪਾ ਲੈ, ਗੰਗਾ ਦਾ ਨਿਰਮਲ ਨੀਰ ਰੋਜ਼ ਹੀ ਪੀ ਲਿਆ ਕਰੀਂ। ਗੰਗਾ ਤੀਰ ਜੋ ਘਰ ਕਰੈ ਮੁਕਤ ਹੋਏ, ਇਉਂ ਕਹਿ ਰਮੇ, ਬੰਦਗੀ ਬਿਨਾਂ ਮੁੱਲ ਨਹੀਂ ਪੈਣਾ। ਆਓ ਪੜ੍ਹੀਏ, ਸਾਰੀ ਜ਼ਿੰਦਗੀ 'ਚ ਸਾਨੂੰ ਸਮਝਾਉਣਾ ਕੀਤਾ ਹੈ, ਜੀਵਨ ਤੇ ਹੰਢਾ ਕੇ ਸਾਨੂੰ ਜੀਵਨ ਜਾਚਾਂ ਸਿਖਾਈਆਂ ਨੇ।
ਬਾਬਾ ਜੀ, ਮੈਂ ਚੱਲਿਆ ਹੁਣ। ਮੈਂ ਇਹ ਰਿਕਾਰਡਿੰਗ ਕਰਕੇ ਚੱਲਿਆ ਮੈਂ।
ਉਹਨਾਂ ਦੀਆਂ ਯਾਦਾਂ ਵਿੱਚ ਜੁੜਨਾ ਤਾਂ ਸਫਲ ਹੈ ਜੇ ਉਹਨਾਂ ਦੇ ਬਚਨਾਂ ਤੇ ਪਹਿਰਾ ਦਿਆਂਗੇ, ਜੇ ਉਹਨਾਂ ਦੇ ਚਲਾਏ ਰਾਹ ਤੇ ਤੁਰਾਂਗੇ। ਉਹਨਾਂ ਨੇ ਜੋ ਸਤਸੰਗਤ ਕੀਤੀ ਤੇ ਸਾਨੂੰ ਸਤਸੰਗਤ ਨਾਲ ਜੋੜਿਆ, ਸਤਸੰਗਤ ਦੀ ਮਹਾਨਤਾ ਸਮਝਾਂਗੇ। ਸਤਸੰਗਤ ਕੈਸੀ ਜਾਣੀਐ? ਇਕੱਠਾਂ ਨੂੰ ਸਤਸੰਗਤ ਨਹੀਂ ਕਿਹਾ ਜਾਂਦਾ ਜਿੱਥੇ ਏਕੋ ਨਾਮ ਵਖਾਣੀ, ਜਿੱਥੇ ਨਾਮ ਦੀ ਜਾਂ ਨਾਮੀਆਂ ਦੀ ਗੱਲ ਹੋਵੇ, ਜਿੱਥੇ ਅੰਦਰ ਪ੍ਰੇਮ ਦਾ ਦੀਪਕ ਗੁਰੂ ਪ੍ਰਤੀ ਸਾਡੇ ਜਾਗਰਤ ਹੋਵੇ।
ਨਾਮ ਜਾਣੀ।
ਆਓ ਮਹਾਂਪੁਰਖਾਂ ਨੇ ਸਰੀਰ ਵਿੱਚ ਰਹਿੰਦਿਆਂ ਵੀ ਇਹੀ ਸਿਖਾਇਆ, ਅੱਜ ਵੀ ਸਿਖਾ ਰਹੇ ਨੇ। ਉਹਨਾਂ ਦੀਆਂ ਯਾਦਾਂ ਵਿੱਚ ਜੁੜ ਕੇ ਜੀਵਨ ਸੇਧਾਂ ਹੀ ਲੈਣੀਆਂ ਨੇ ਅਸੀਂ। ਗੁਰਬਾਣੀ ਜਾਦੂ ਟੂਣਾ ਨਹੀਂ ਹੈ, ਜੀਵਨ ਜਾਂਚ ਹੈ, ਜਿਉਣ ਦਾ ਵੱਲ ਸਿਖਾਉਂਦੀ ਹੈ। ਜਿਹਨੂੰ ਗੁਰਬਾਣੀ ਅਨੁਸਾਰ ਜਿਉਣਾ ਆ ਜੇ, ਮਰਨਾ ਵੀ ਪ੍ਰਵਾਨ ਚੜ੍ਹ ਜਾਂਦਾ ਹੈ। ਕੀ ਸਿਖਾਇਆ ਮਹਾਂਪੁਰਖਾਂ ਨੇ, ਗੁਰਬਾਣੀ ਕੀ ਸਮਝਾ ਰਹੀ ਹੈ, ਧਾਰਨਾ ਰੂਪ ਵਿੱਚ ਪੜ੍ਹਿਓ। ਫਿਰ ਸਮਾਪਤੀ ਹੈ, ਹੋਈਆਂ ਭੁੱਲਾਂ ਦੀ ਖਿਮਾ। ਗੁਰੂ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਅਗਰ ਆਪਣੀ ਮੱਤ ਅਨੁਸਾਰ ਕੁਝ ਬੋਲ ਗਏ ਹੋਈਏ। ਗੁਰਮਤਿ ਅਨੁਸਾਰ ਜਿਹੜੀ ਹਾਜ਼ਰੀ ਭਰੀ ਹੈ ਸਾਡੀ ਤੁਹਾਡੀ, ਮਹਾਰਾਜ ਸਾਰਿਆਂ ਦੀ ਪ੍ਰਵਾਨ ਕਰਨ, ਮਹਾਂਪੁਰਖਾਂ ਦੇ ਦਰ ਘਰ ਪ੍ਰਵਾਨ ਹੋਵੇ ਸਾਡੀ ਹਾਜ਼ਰੀ। ਬਹੁਤ ਬਹੁਤ ਧੰਨਵਾਦ ਸਾਰੇ ਗੁਰਦੁਆਰਾ ਟਿੱਬਾ ਸਾਹਿਬ ਮਹਾਂਪੁਰਖਾਂ ਦੇ ਇਸ ਪਾਵਨ ਸਥਾਨ ਦੀ ਸਾਂਭ ਸੰਭਾਲ ਕਰਨ ਵਾਲੀ ਸਾਰੀ ਮੈਨੇਜਮੈਂਟ, ਸਾਰੇ ਟਰਸਟੀਆਂ ਦਾ ਧੰਨਵਾਦ ਹੈ। ਔਰ ਸਾਡੇ ਸਤਿਕਾਰਯੋਗ ਵੀਰ ਭਾਈ ਪ੍ਰਿਥੀ ਸਿੰਘ ਜੀ ਜੋ ਵਿਦੇਸ਼ਾਂ ਦੀ ਧਰਤੀ ਤੇ ਜੁੜੇ ਹੋਏ ਨੇ ਇਸ ਧਰਤੀ ਦੇ ਨਾਲ, ਇਹ ਸਮਾਗਮਾਂ ਦਾ ਆਨੰਦ ਮਾਣ ਰਹੇ ਨੇ, ਦਾਸਰਿਆਂ ਨਾਲ ਬੜਾ ਪਿਆਰ ਰੱਖਦੇ ਆ, ਧੰਨਵਾਦ। ਬਾਬਾ ਜਸਨਵੀਰ ਜਸਨਵੀਰ ਸਿੰਘ ਜੀ ਮਾਖੇ ਵਾਲੇ, ਜਿਨ੍ਹਾਂ ਤੇ ਮਹਾਂਪੁਰਖਾਂ ਦੀਆਂ ਬਖਸ਼ਿਸ਼ਾਂ ਹੋਈਆਂ ਨੇ, ਔਰ ਬਾਬਾ ਪਰਮਜੀਤ ਸਿੰਘ ਜੀ ਅਸਥਾਨਾਂ ਦੇ ਮੁੱਖ ਸੇਵਾਦਾਰ ਵਜੋਂ ਸੇਵਾਵਾਂ ਨਿਭਾ ਰਹੇ ਨੇ, ਸੈਕਟਰੀ ਦੇ ਰੂਪ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ, ਹਾਜ਼ਰੀਆਂ ਲਵਾ ਰਹੇ ਨੇ। ਸਭ ਦੇ ਸਾਰੀਆਂ ਸੰਗਤਾਂ ਦਾ, ਸਾਰੇ ਪ੍ਰਬੰਧਕਾਂ ਦਾ, ਸਾਰੇ ਸੇਵਾਦਾਰਾਂ ਦਾ ਕੋਟਾਨ ਕੋਟ ਧੰਨਵਾਦ ਹੈ। ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਛਤਰ ਛਾਇਆ ਦਾ ਆਨੰਦ ਵਰਤਾ ਕੇ ਗੋਦ ਵਿੱਚ ਬਿਠਾਇਆ, ਸਦੀ ਆਨੰਦ ਬਖਸ਼ਦੇ ਰਹਿਣ। ਕਰਿਓ ਕਿਰਪਾ। ਬੰਦਾ ਬੰਦਗੀ ਬਗੈਰ ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਾ ਬੰਦਗੀ ਬਗੈਰ।
ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਗੀ ਬਗੈਰ ਕਿਸੇ ਕੰਮ ਦਾ। ਕਿਸੇ ਕੰਮ ਦਾ ਨਹੀਂ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਮੁੱਲ ਅਮਲਾਂ ਦਾ ਪੈਣਾ, ਮੁੱਲ ਅਮਲਾਂ ਦਾ ਪੈਣਾ ਸੋਹਣੇ ਕੰਮ ਨਾ ਲੱਗੀ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਾ
ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ, ਬੰਦਾ ਬੰਦਗੀ ਬਗੈਰ ਕਿਸੇ ਕੰਮ ਦਾ ਨਹੀਂ।
ਸੋ ਆਓ ਸਤਿਗੁਰੂ ਜੀ ਕਿਰਪਾ ਕਰਨ, ਸਾਨੂੰ ਤੁਹਾਨੂੰ ਆਪਣੀਆਂ ਰਹਿਮਤਾਂ ਦੇ ਖਜ਼ਾਨੇ ਦੇ ਵਿੱਚੋਂ ਨਾਮ ਦੀ ਕਣੀ ਸਾਡੀ ਝੋਲੀ ਪਾ ਕਰਕੇ ਨਿਵਾਜਣ। ਅਸੀਂ ਬੰਦੇ ਹੋ ਕੇ ਬੰਦਗੀ ਨਾਲ ਜੁੜ ਕਰਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾਉਣ ਦਾ ਯਤਨ ਕਰੀਏ। ਸਤਿਪੁਰਖਾਂ ਦੇ ਦਿਨ ਦਿਹਾੜੇ ਮਨਾਏ ਸਫਲੇ ਹੋਣ, ਯਾਦਾਂ ਮਨਾਈਆਂ ਸਫਲੀਆਂ ਹੋਣ। ਸਾਡਾ ਇੱਥੇ ਆਉਣਾ ਬਹਿਣਾ ਪ੍ਰਵਾਨ ਚੜ੍ਹ ਜਾਏਗਾ। ਜਿੱਥੇ ਹੋਰ ਮੰਗਾਂ ਮੰਗਦੇ ਵੀ ਕਹਿ ਦਿਆ ਕਰੋ, ਤੇਰੀ ਪਨਾਹ ਖੁਦਾਏ ਤੁਮ ਪਸੰਦਗੀ, ਸ਼ੇਖ ਫਰੀਦੈ ਖੈਰ ਦੀਜੈ ਬੰਦ। ਆਓ ਹੋਈਆਂ ਭੁੱਲਾਂ ਦੀ ਖਿਮਾ, ਗੁਰੂ ਔਰ ਗੁਰੂ ਕੀ ਸੰਗਤ ਬਖਸ਼ਣ ਯੋਗ ਹੈ ਬਖਸ਼ ਦੇਣਾ। ਅਗਰ ਆਪਣੀ ਮਤ ਅਨੁਸਾਰ ਕੁਝ ਬੋਲ ਗਏ ਹੋਈਏ, ਗੁਰਮਤਿ ਅਨੁਸਾਰ ਬੋਲਿਆ ਸਾਡਾ ਸਭ ਦਾ ਪ੍ਰਵਾਨ ਚੜ੍ਹ ਜਾਏ। ਕਰਿਓ ਕਿਰਪਾ, ਬਖਸ਼ੋ ਸੀਸ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਧੰਨਵਾਦ ਹੈ ਬਾਬਾ ਨਿਰਮਲ ਸਿੰਘ ਜੀ ਚੀਮਿਆਂ ਵਾਲੇ, ਸੋ ਜਿਨ੍ਹਾਂ ਨੇ ਮਹਾਂਪੁਰਸ਼ਾਂ ਦੀ ਯਾਦ ਵਿੱਚ ਆ ਕੇ ਹਾਜ਼ਰੀਆਂ ਭਰੀਆਂ ਹਨ। ਸੋ ਇਹਨਾਂ ਦਾ ਗੁਰੂ ਘਰ ਵੱਲੋਂ ਮਾਨ ਸਨਮਾਨ ਬਾਬਾ ਬੂਟਾ ਸਿੰਘ ਜੀ ਮਾਖੇ ਵਾਲੇ ਉਹ ਕਰ ਰਹੇ ਹਨ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਧੰਨਵਾਦ ਹੈ ਭਾਈ ਹਿਮਾਂਸ਼ੂ ਸਿੰਘ ਜੀ ਸਰਹੰਦ ਤੋਂ, ਜੋ ਕਿ ਤਪ ਸਥਾਨ ਤਪਾ ਦਰਾਜ ਚੈਨਲ ਰਾਹੀਂ ਇਹ ਪ੍ਰੋਗਰਾਮ ਲਾਈਵ ਕਰ ਰਹੇ ਨੇ, ਰਿਕਾਰਡਿੰਗ ਕਰ ਰਹੇ ਨੇ। ਸੋ ਉਹਨਾਂ ਨੂੰ ਵੀ ਬੇਨਤੀ ਹੈ ਕਿ ਗੁਰੂ ਘਰ ਦੀ ਬਹੁਤ ਸਿਰਪਾਉ ਲੈਣ ਦੀ ਕਿਰਪਾਲਤਾ ਕਰੋ। ਸੋ ਉਹਨਾਂ ਨੇ ਜਾਣਾ ਹੈ। ਬਾਬਾ ਜੀ। ਤੇ ਨਾਲ ਹੀ ਭਾਈ ਮਨਜੀਤ ਸਿੰਘ ਜੀ ਜਰਗੜੀ ਤੋਂ NarayanSar ਟੀਵੀ ਰਾਹੀਂ ਉਹ ਵੀ ਇਹ ਰਿਕਾਰਡ ਕਰ ਰਹੇ ਆ, ਰਿਕਾਰਡ ਕਰ ਰਹੇ ਨੇ, ਲਾਈਵ ਪ੍ਰੋਗਰਾਮ ਕਰ ਰਹੇ ਨੇ। ਰੰਗਲੀ ਦੁਨੀਆ ਡੀਡੀ ਪੰਜਾਬੀ ਤੋਂ ਭਾਈ ਸਮਸ਼ੇਰ ਸਿੰਘ ਜੀ, ਉਹਨਾਂ ਵੱਲੋਂ ਟੀਮ ਨੂੰ ਭੇਜਿਆ ਗਿਆ ਹੈ, ਉਹ ਵੀ ਇਸ ਸਮਾਗਮ ਨੂੰ ਰਿਕਾਰਡ ਕਰ ਰਹੇ ਨੇ ਤੇ ਲਾਈਵ ਕਰ ਰਹੇ ਨੇ। ਸੋ ਸਾਰੇ ਹੀ ਚੈਨਲ ਵਾਲੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਓ ਤਕਰੀਬਨ ਪੂਰੇ ਪੰਦਰਾਂ ਮਿੰਟਾਂ ਲਈ ਬਾਬਾ ਕੁਲਦੀਪ ਸਿੰਘ ਜੀ ਡਿੱਖਾਂ ਵਾਲੇ, ਜੋ ਕਿ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪਾਵਨ ਚਰਨਾਂ ਵਿੱਚ ਰਹਿ ਕੇ ਪਾਤਸ਼ਾਹੀ ਨੌਵੀਂ ਗੁਰੂ ਘਰ ਵਿਖੇ ਡਿਊਟੀ ਕਰਦੇ ਹਨ, ਉਹਨਾਂ ਪਾਸੋਂ ਆਪਾਂ ਰਹਿੰਦੇ ਸਮੇਂ ਦੇ ਵਿੱਚ ਹੀ ਪੰਦਰਾਂ ਮਿੰਟਾਂ ਦੇ ਵਿੱਚ ਸਮਾਪਤੀ ਕਰਨੀ ਹੈ ਜੀ। ਪੰਦਰਾਂ ਮਿੰਟਾਂ ਲਈ ਬਾਬਾ ਕੁਲਦੀਪ ਸਿੰਘ ਪਾਸੋਂ ਹਰਜਸ ਕੀਰਤਨ ਸਰਵਣ ਕਰੀਏ।